ਜਿੰਦਾਬਾਦ। ਰਵੀ ਪ੍ਰਧਾਨ ਜੀ ਜਿੰਦਾਬਾਦ। ਰਵੀ ਐਮਸੀ ਸਾਹਿਬ ਜਿੰਦਾਬਾਦ।
ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਿੱਠਾ ਲਿਆਓ, ਮਿੱਠਾ ਵੰਡੋ।
ਲੈ ਗਿਆ, ਲੈ ਗਿਆ।
ਓਕੇ ਜੀ।
ਜੈਕਾਰਾ ਬਾਬਾ ਜੀ ਵਾਲੇ ਮਹਾਰਾਜ ਜੀ ਦਾ। ਜੋ ਬੋਲੇ ਸੋ ਨਿਰਭੈ। ਜੈਕਾਰਾ ਕੌਂਸਲਰ ਸਾਹਿਬ ਦਾ। ਸਾਡੇ ਘਰ ਭਗਵਾਨ ਹੀ ਆ ਯਾਰ।
ਲਿਆਓ, ਜੈਕਾਰਾ ਲਾਓ।
ਜੈਕਾਰਾ ਲਾਓ ਜੀ।
ਜੋ ਬੋਲੇ ਸੋ ਨਿਰਭੈ। ਮਹਾਰਾਜ ਕੀ ਜੈ। ਬਾਬਾ ਜੀ ਵਾਲੇ ਦਾ। ਬੋਲ ਸਾਚੇ ਦਰਬਾਰ ਕੀ ਜੈ।
ਲੱਡੂ ਕਿੱਥੇ ਆ? ਲੱਡੂ ਪਏ ਹੋਣੇ। ਲਵ।
ਰਵੀ ਐਮਸੀ ਜਿੰਦਾਬਾਦ। ਰਵੀ ਐਮਸੀ ਜਿੰਦਾਬਾਦ।
ਜੋ ਕਿ ਵਾਰਡ ਨੰਬਰ 74 ਚ ਕਾਫੀ ਚਿਰ ਤੋਂ 35-40 ਸਾਲ ਦਾ ਜਿਹੜਾ ਕੋਹੜ ਸੀਗਾ ਪੁਰਾਣੀਆਂ ਸਰਕਾਰਾਂ ਦਾ, ਉਹ ਅੱਜ ਅਸੀਂ ਫਤਿਹ ਕਰਨ ਜਾ ਰਹੇ ਹਾਂ। ਕਾਫੀ ਮੁਹੱਲੇ ਦੇ ਵਿੱਚ ਪਾਣੀ ਨਹੀਂ ਜਾ ਰਿਹਾ ਸੀ, ਬਹੁਤ ਦਿੱਕਤ ਸੀ, ਇੱਕ ਮਹੀਨੇ ਤੋਂ ਪਰੇਸ਼ਾਨੀ ਸੀ ਪਾਣੀ ਦੀ। ਅਸੀਂ ਪਰਿਵਾਰ ਵੱਲੋਂ ਫੈਸਲਾ ਲਿਆ ਕਿ ਹਰ ਇੱਕ ਘਰ ਦੇ ਵਿੱਚ ਪਾਣੀ ਜਾਣਾ ਬਹੁਤ ਜ਼ਰੂਰੀ ਆ। ਇਹ ਅਸੀਂ ਉਪਰਾਲਾ ਪੂਰਾ ਮੁਹੱਲਾ ਨਿਵਾਸੀਆਂ ਦੀ ਸਹਿਮਤੀ ਨਾਲ ਔਰ ਪੂਰੇ ਪਰਿਵਾਰ ਵੱਲੋਂ, ਧੰਨ ਧੰਨ ਬਾਬਾ ਜੀ ਦਰਬਾਰ ਵੱਲੋਂ ਬਹੁਤ ਉਹਨਾਂ ਦੀ ਕਿਰਪਾ ਦੇਣ ਆ। ਉਸ ਦੇ ਸੰਬੰਧ ਵਿੱਚ ਅਸੀਂ ਇਹ ਫੈਸਲਾ ਲਿਆ ਕਿ ਅੱਜ ਪਾਣੀ ਦੀ ਜਿਹੜੀ ਸਮੱਸਿਆ ਆ, ਸਮਰਸੀਬਲ ਬੋਰ ਜਿਹੜਾ ਕਰਵਾਉਣ ਜਾ ਰਹੇ ਹਾਂ। ਇਸ ਬੋਰ ਦੀ ਪੂਰੇ ਨਗਰ ਨੂੰ ਲੱਖ ਲੱਖ ਵਧਾਈਆਂ ਹੋਣ। ਰਵੀ ਕੁਮਾਰ ਕੌਂਸਲਰ, ਵਾਰਡ ਨੰਬਰ 4। ਜੈ ਗੁਰਦੇਵ, ਧੰਨਵਾਦ। ਲੱਖ ਦਾਤਾ ਜਿਹੜੀ ਜਗ੍ਹਾ ਆ ਪੀਰਾਂ ਦੀ, ਇਹ ਕਾਫੀ ਚਿਰ ਤੋਂ ਪਾਣੀ ਦੀ ਸਮੱਸਿਆ ਸੀ ਜਿਹੜੀ ਬਹੁਤ ਹੱਲ ਨਹੀਂ ਹੋ ਰਹੀ ਸੀ। ਅਸੀਂ ਜਦੋਂ ਇਲੈਕਸ਼ਨ ਸੀ, ਇਹਨਾਂ ਨਾਲ ਵਾਅਦਾ ਕੀਤਾ ਸੀਗਾ ਵੀ ਜਿਹੜਾ ਤੁਹਾਡੀ ਸਮੱਸਿਆ, ਜਿਹੜਾ ਕੋਹੜ ਅਸੀਂ ਖਤਮ ਕਰਾਂਗੇ। ਚਲੋ ਬਾਕੀ ਕੰਮ ਕੋਈ ਵੀ ਜਦੋਂ ਸ਼ੁਰੂ ਕਰਨਾ, ਥੋੜ੍ਹਾ ਬਹੁਤਾ ਦਿੱਕਤ ਆਉਂਦੀ ਆ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਫਿਰ ਵੀ ਚਲੋ ਪੂਰੇ ਮੁਹੱਲੇ ਦਾ ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਰਿਹਾ ਆ। ਇਹ ਜਿਹੜਾ ਉਪਰਾਲਾ ਅਸੀਂ ਪੂਰਾ ਕਰਨ ਜਾ ਰਹੇ ਹਾਂ। ਜੈ ਗੁਰਦੇਵ, ਧੰਨਵਾਦ।
ਰਵੀ ਕੁਮਾਰ ਜਿੰਦਾਬਾਦ। ਰਵੀ ਕੁਮਾਰ ਜਿੰਦਾਬਾਦ।